ਹਰਮੀਤ ਸਿੰਘ ਪਠਾਣਮਾਜਰਾ, ਇਲਜ਼ਾਮ ਲੱਗੇ ਕਿ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਿਆ, ਗ੍ਰਿਫਤਾਰੀ ਹੋਈ ਸੀ, ਕੁਝ ਘੰਟਿਆਂ ਦੇ ਬਾਅਦ ਹੀ ਇਹ ਸਾਰਾ ਕੁਝ ਘਟਨਾਕ੍ਰਮ ਵਾਪਰ ਗਿਆ। ਫਾਇਰਿੰਗ ਦੇ ਇਲਜ਼ਾਮ ਲੱਗ ਗਏ, ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ ਤਾਂ ਉਹਦੇ ਉੱਤੇ ਵੀ ਗੱਡੀ ਗੁੱਡੀ ਚੜਾਉਣ ਦੇ ਇਲਜ਼ਾਮ ਲੱਗੇ, ਕਾਫੀ ਕੁਝ ਚੱਲਿਆ। ਤੇ ਹੁਣ ਪਠਾਣਮਾਜਰਾ ਨੇ ਇੱਕ ਵੀਡੀਓ ਜਾਰੀ ਕਰ ਦਿੱਤੀ ਸੋਸ਼ਲ ਮੀਡੀਆ ਦੇ ਉੱਤੇ ਤੇ ਉਹਦੇ ਵਿੱਚ ਇਲਜ਼ਾਮ ਇਹ ਲਗਾ ਦਿੱਤੇ ਕਿ ਮੇਰਾ ਐਨਕਾਊਂਟਰ ਹੋ ਸਕਦਾ ਸੀ।
ਮਾਮਲਾ ਛੋਟਾ ਸੀਗਾ ਪਰ ਵੱਡਾ ਬਣ ਗਿਆ। ਕੱਲ ਵੈਸੇ ਉਹਨਾਂ ਨੇ ਜ਼ਮਾਨਤ ਦੀ ਅਰਜ਼ੀ ਵੀ ਲਾਤੀ ਆ, ਅਗਾਊਂ ਜ਼ਮਾਨਤ ਦੀ ਅਰਜ਼ੀ ਲਾਤੀ ਆ ਲਾਤੀ ਆ ਪਟਿਆਲਾ ਕੋਰਟ ਦੇ ਵਿੱਚ। ਇਹਨੇ ਪਠਾਣਮਾਜਰਾ ਦੇ ਵਕੀਲ ਨੇ, ਵਿਕਰਮਜੀਤ ਸਿੰਘ ਭੁੱਲਰ ਆ ਮੇਰੇ ਉਹਦਾ ਨਾਂ, ਤੇ ਉਹਨੇ ਲਾਤੀ ਆ। ਤੇ ਮਾਮਲਾ ਜ਼ਿਆਦਾ ਵੱਡਾ ਹੁੰਦਾ ਜਾ ਰਿਹਾ। ਡੈਮੇਜ ਕਾਫੀ ਕਰ ਗਿਆ ਪਠਾਣਮਾਜਰਾ ਪਾਰਟੀ ਦਾ, ਡੈਮੇਜ ਕਾਫੀ ਕਰ ਗਿਆ ਉਹ। ਇਹ ਡੈਮੇਜ ਨੂੰ ਪੂਰਾ ਕਰਨ ਵਾਸਤੇ I think I think Kejriwal ਜਾ ਰਹੇ ਨੇ ਇੱਥੇ, ਪਾਰਟੀ ਵਰਕਰਾਂ ਨਾਲ ਮੀਟਿੰਗ ਕਰਨਗੇ ਉਹ ਕੱਲ੍ਹ ਨੂੰ, ਕਿਉਂਕਿ ਉਹਦੀ ਕੈਬਨਿਟ ਦੀ ਮੀਟਿੰਗ ਹੈ। ਕੈਬਨਿਟ ਦੀ ਮੀਟਿੰਗ ਦੇ ਵਿੱਚ ਵੀ ਕੁਛ ਨਾ ਕੁਛ ਗੱਲ ਹੋ ਸਕਦੀ ਆ। ਤੇ ਇਹ ਡੈਮੇਜ ਕੰਟਰੋਲ ਕਰਨ ਵਾਸਤੇ ਹੁਣ ਸਰਕਾਰ ਉਧਰਲੇ ਪਾਸੇ ਨੂੰ ਤੁਰ ਪਈ ਆ। ਤੇ ਬੇਸ਼ੱਕ ਉਹ ਕਿੱਥੇ ਆ, ਕਿਹੜੀ ਥਾਂ ਤੇ ਆ, ਅਜੇ ਤੱਕ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ।